ਕਿਸਾਨ ਵੀਰੋ ਸਤਿ ਸ੍ਰੀ ਅਕਾਲ, ਮੈਂ ਸਾਹਿਬ ਸਿੰਘ ਵਿਰਕ ਤੇ ਮੇਰੇ ਨਾਲ ਨੇ Dr.Hardeep Singh Sabhikhi। ਕਿਸਾਨ ਵੀਰੋ, ਜੇਕਰ ਤੁਸੀਂ ਕਣਕ ਦੀ ਬਿਜਾਈ ਕਰਦੇ ਹੋ, ਕਣਕ ਦੀ ਫਸਲ ਨਾਲ ਜੁੜੇ ਹੋਏ ਹੋ, ਇਸ ਤੋਂ ਇਲਾਵਾ ਜੇਕਰ ਤੁਹਾਡੇ ਝੋਨੇ ਦੇ ਖੇਤ ਵਿੱਚ ਹਲਦੀ ਰੋਗ ਆਇਆ ਜਾਂ ਬੌਣੇ ਬੂਟੇ ਰਹਿ ਗਏ ਨੇ, ਤਾਂ ਇਹ ਕਿਸਾਨ ਵੀਰ ਜ਼ਰੂਰ ਅਖੀਰ ਤੱਕ ਇਸ ਵੀਡੀਓ ਨੂੰ ਵੇਖਿਓ, ਬਹੁਤ ਹੀ ਕੰਮ ਦੀ ਵੀਡੀਓ ਹੈ। ਤੇ ਜਿਹੜੇ ਕਣਕ ਬੀਜਣ ਵਾਲੇ ਕਿਸਾਨ ਨੇ, ਮੈਂ ਫਿਰ ਦੁਬਾਰੇ ਕਹਿਣਾ ਚਾਹਾਂਗਾ ਕਿ ਉਹ ਇਸ ਵੀਡੀਓ ਨੂੰ ਅਖੀਰ ਤੱਕ ਧਿਆਨ ਨਾਲ ਸੁਣ ਲੈਣਾ, ਕਿਉਂਕਿ ਜੇਕਰ ਤੁਸੀਂ ਇਹ ਵੀਡੀਓ ਨੂੰ ਅਖੀਰ ਤੱਕ ਵੇਖ ਲੈਂਦੇ ਹੋ, ਸੁਣ ਲੈਂਦੇ ਹੋ, ਗੱਲ ਨੂੰ ਸਮਝ ਲੈਂਦੇ ਹੋ, ਤਾਂ ਇਸ ਚੀਜ਼ ਦੇ ਵਿੱਚ ਕੋਈ ਸ਼ੱਕ ਨਹੀਂ ਕਿ ਤੁਹਾਡੀ ਕਣਕ ਦਾ ਝਾੜ ਜਿਹੜਾ ਹੈ ਉਹ ਸੱਚਮੁੱਚ ਜਿਹੜਾ ਕਾਫੀ ਜ਼ਿਆਦਾ ਫਰਕ ਰਹੇਗਾ, ਤੁਹਾਨੂੰ ਬਿਹਤਰ ਨਤੀਜੇ ਮਿਲਣਗੇ ਜਿਹੜੀ ਤੁਸੀਂ ਕਣਕ ਦੀ ਬਿਜਾਈ ਕਰਨੀ ਹੈ। ਡਾਕਟਰ ਸਾਹਿਬ ਸਵਾਗਤ ਹੈ ਜੀ।
ਧੰਨਵਾਦ ਜੀ।
ਜੀ ਡਾਕਟਰ ਸਾਹਿਬ, ਜਿਵੇਂ ਆਪਾਂ ਗੱਲਬਾਤ ਕਰੀਏ ਜੀ, ਜਿਹੜੇ ਕਿਸਾਨ ਵੀਰ ਨੇ, ਪਹਿਲਾਂ ਆਪਾਂ ਕਣਕ ਦੀ ਗੱਲ ਕਰ ਲੈਂਦੇ ਹਾਂ ਜਿਨ੍ਹਾਂ ਨੇ ਕਣਕ ਦੀ ਬਿਜਾਈ ਕਰਨੀ ਹੈ ਉਹ ਕੀ ਕੀ ਗੱਲਾਂ ਦਾ ਧਿਆਨ ਰੱਖਣਾ?
ਜੀ, ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਕਣਕ ਦੀ ਬਿਜਾਈ ਜਿਨ੍ਹਾਂ ਨੇ ਕਰਨੀ ਹੈ, ਸਭ ਤੋਂ ਪਹਿਲਾਂ ਤਾਂ ਵੈਰਾਈਟੀ ਦੀ ਚੋਣ ਹੈ ਜੀ, ਕਿਉਂਕਿ ਆਪਾਂ ਦੇਖਦੇ ਹਾਂ ਵੀ ਪੀ ਏ ਯੂ ਨੇ ਬਹੁਤ ਸਾਰੀਆਂ ਵੈਰਾਈਟੀਆਂ ਦੀ ਸਿਫਾਰਿਸ਼ ਕੀਤੀ ਹੋਈ ਹੈ ਜਿਹੜੀਆਂ ਕਿ ਸਾਡੇ ਇਲਾਕੇ ਵਾਸਤੇ ਅਨੁਕੂਲ ਨੇ, ਜਿਹੜੀਆਂ ਕਿ ਇੱਥੇ ਉਗਾਈਆਂ ਜਾ ਸਕਦੀਆਂ ਨੇ।
ਜੀ। ਜੀ ਜੀ ਹੂੰ
ਉਹਨਾਂ ਦਾ ਝਾੜ ਵੀ ਵਧੀਆ ਹੁੰਦਾ, ਉਹਨਾਂ ਦੀ ਕੁਆਲਿਟੀ ਵੀ ਵਧੀਆ ਹੁੰਦੀ ਹੈ, ਔਰ ਸਭ ਤੋਂ ਵ- ਵੱਡੀ ਗੱਲ ਕਿ ਉਹਨਾਂ ਨੂੰ ਜਿਹੜੀ ਹੈਗੀ ਬਿਮਾਰੀ ਕੀੜਿਆਂ ਦੀ ਪ੍ਰੋਬਲਮ ਹੈ ਜਿਹੜੀ ਘੱਟ ਆਉਂਦੀ ਹੈ।
ਜੀ ਜੀ
ਕਿਉਂਕਿ ਆਪਾਂ ਪਿਛਲੇ ਕੁਝ ਸਾਲਾਂ ਤੋਂ ਦੇਖ ਰਹੇ ਹਾਂ ਕਿ ਕਣਕ ਦੇ ਵਿੱਚ ਕਈ ਤਰ੍ਹਾਂ ਦੀਆਂ ਬਿਮਾਰੀਆਂ, ਜਿਵੇਂ ਪੀਲੀ ਕੁੰਗੀ ਦੀ ਬਿਮਾਰੀ ਹੈ ਜਾਂ ਹੋਰ ਇਹੋ ਜਿਹੀਆਂ ਕੁਝ ਬਿਮਾਰੀਆਂ ਜਿਹੜੀਆਂ ਉਹ ਜ਼ਿਆਦਾ ਲੱਗਣ ਲੱਗ ਪਈਆਂ ਨੇ।
ਜੀ
ਤਾਂ ਉਹਨਾਂ ਦਾ ਇੱਕ ਕਾਰਨ ਇਹੀ ਹੈ ਕਿ ਜਿਹੜੀਆਂ ਗੈਰ ਸਿਫਾਰਸ਼ੀ ਕਿਸਮਾਂ ਹੈ ਜਿਹੜੀਆਂ ਜਿਨ੍ਹਾਂ ਕੋ ਜਿਨ੍ਹਾਂ ਨੂੰ ਇੱਥੇ ਟੈਸਟ ਨਹੀਂ ਕੀਤਾ ਗਿਆ ਜਾਂ ਟੈਸਟ ਕਰਕੇ ਰਿਜੈਕਟ ਕਰ ਦਿੱਤਾ ਗਿਆ, ਕਈ ਵਾਰੀ ਉਹ ਕਿਸਾਨ ਦੇ ਹੱਥ ਆ ਜਾਂਦੀਆਂ, ਤਾਂ ਕਿਸੇ ਨਾ ਕਿਸੇ ਭੁਲੇਖੇ ਦੇ ਵਿੱਚ ਜਾਂ ਕਿਸੇ ਗਲਤ ਵਾਅਦੇ ਦੇ ਤਹਿਤ ਉਹ ਬੀਜ ਲੈਂਦੇ ਨੇ, ਉਹਨਾਂ ਨੂੰ ਬਾਅਦ ਦੇ ਵਿੱਚ ਜਾ ਕੇ ਜਿਹੜੀ ਪ੍ਰੋਬਲਮ ਹੈ ਜਿਹੜੀ ਉਹ ਆਉਂਦੀ ਹੈ।
ਹਾਂ ਹੂੰ ਹੂੰ ਜੀ
ਤਾਂ ਸਭ ਤੋਂ ਪਹਿਲੀ ਬੇਨਤੀ ਤਾਂ ਇਹੀ ਹੈ ਕਿ ਵੈਰਾਈਟੀ ਦੀ ਚੋਣ ਹੈ ਜਿਹੜੀ ਉਹ ਪੀ ਏ ਯੂ ਦੀ ਸਿਫਾਰਿਸ਼ ਕੀਤੀਆਂ ਵੈਰਾਈਟੀਆਂ ਚੋਂ ਹੀ ਕਰੋ। ਉਹਨਾਂ ਚੋਂ ਵੈਰਾਈਟੀ ਚੁਣ ਲਓ ਜਿਹੜੀ ਤੁਹਾਡੇ ਖੇਤ ਦੇ ਵਿੱਚ ਅਨੁਕੂਲ ਹੈ, ਜਿਹੜੀ ਪਿਛਲੇ ਸਾਲਾਂ ਦੇ ਵਿੱਚ ਤੁਸੀਂ ਬੀਜਦੇ ਰਹੇ ਹੋ।
ਹੂੰ
ਦੂਸਰੀ ਗੱਲ ਕਿ ਕਣਕ ਦੀ ਬਿਜਾਈ ਜਿਹੜੀ ਤੁਸੀਂ ਕਰਨੀ ਹੈ, ਉਹਨੂੰ ਤੁਸੀਂ ਵੈਸੇ ਤਾਂ ਸਾਡੀ ਅਕਤੂਬਰ ਲਾਸਟ ਹਫਤੇ ਤੋਂ, ਆਖਰੀ ਹਫਤੇ ਤੋਂ ਲੈ ਕੇ ਨਵੰਬਰ ਦੇ ਤੀਜੇ ਹਫਤੇ ਤੱਕ ਹੈਗੀ ਆ, ਪਰ ਕੋਸ਼ਿਸ਼ ਕਰੋ ਕਿ ਝੋਨੇ ਦੀ ਵਾਢੀ ਤੇ ਕਣਕ ਦੀ ਬਿਜਾਈ ਦੇ ਵਿੱਚ ਕੁਛ ਵਕਫਾ ਹੋਵੇ, ਤਾਂ ਕਿ ਜਿਹੜੇ ਝੋਨੇ ਦੇ ਕੁਛ ਕੀੜੇ ਆ ਜਿਹੜੇ ਕਿ ਹੁਣ ਅੱਜ ਕੱਲ੍ਹ ਕਣਕ ਦੇ ਵਿੱਚ ਆਉਣੇ ਸ਼ੁਰੂ ਹੋ ਗਏ ਨੇ, ਕੁਛ ਸੁੰਡੀਆਂ ਜਿਵੇਂ ਨੇ, ਵੀ ਉਹ ਵਿੱਚ ਇੱਕ ਖਾਲੀ ਸਮਾਂ ਆ ਜਾਵੇ ਜਦੋਂ ਕੀੜਿਆਂ ਨੂੰ ਜਿਹੜਾ ਹੈ ਕੋਈ ਵੀ ਬੂਟਾ ਨਾ ਮਿਲੇ ਅਤੇ ਉਹ ਕੀੜੇ ਆ ਜਿਹੜੇ ਉਹ ਪੰਛੀ ਪੁੰਛੀ ਉਹਨਾਂ ਨੂੰ ਖਾ ਜਾਣ।
ਹੂੰ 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 ਜੀ ਹੂੰ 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 ਜੀ
ਤਾਂ ਇੱਕ ਵਕਫਾ ਜ਼ਰੂਰ ਹੋਵੇ। ਕੋਸ਼ਿਸ਼ ਕਰੋ ਵੀ ਨਵੰਬਰ ਦੇ ਵਿੱਚ ਤੁਸੀਂ ਕਣਕ ਦੀ ਬਿਜਾਈ ਕਰੋ ਅਤੇ ਉਹਦੇ ਨਾਲ ਤੁਹਾਡੀ ਥੋੜ੍ਹਾ ਜਿਹਾ ਜ਼ਮੀਨ ਨੂੰ ਵੀ, ਜਿਹਨੂੰ ਦੇਸੀ ਭਾਸ਼ਾ 'ਚ ਕਹਿੰਦੇ ਹਾਂ, ਸਾਹ ਮਿਲ ਜਾਂਦਾ।
ਹੂੰ ਸਾਹਮਣੇ
ਬੇਸਿਕਲੀ ਉਹੀ ਹੈ ਕਿ ਜਿਹੜੇ ਕੀੜੇ ਬਿਮਾਰੀਆਂ ਵਗੈਰਾ ਹੈ ਉਹਨਾਂ ਦਾ ਸਾਈਕਲ ਟੁੱਟ ਜਾਂਦਾ।
ਹੂੰ
ਔਰ ਉਸ ਤੋਂ ਬਾਅਦ ਤੀਜੀ ਬੇਨਤੀ ਮੈਂ ਇਹੀ ਕਰਨੀ ਹੈ ਕਿ ਕਣਕ ਦੀਆਂ ਜਿਹੜੀਆਂ ਕਿਸਮਾਂ, ਮੈਂ ਕਈ ਵਾਰੀ ਦੇਖਦਾ ਹੁੰਦਾ ਕਿ ਕਿਸਾਨ ਕਈ ਵਾਰੀ ਦੋ ਤਿੰਨ ਕਿਸਮਾਂ ਮਿਕਸ ਕਰਕੇ ਬੀਜ ਲੈਂਦੇ ਨੇ।
ਜੀ
ਉਹ ਬਿਲਕੁਲ ਇੱਕ ਗਲਤ ਜਿਹੜਾ ਹੈ ਪ੍ਰਥਾ ਹੈਗੀ ਆ, ਕਿਉਂਕਿ ਉਹਦੇ ਨਾਲ ਕੀ ਹੁੰਦਾ ਕਿ ਜਦੋਂ ਇੱਕ ਕਿਸਮ ਨੂੰ ਬਿਮਾਰੀ ਆਉਂਦੀ ਹੁੰਦੀ ਹੈ, ਦੂਜੀ ਨੂੰ ਨਹੀਂ ਆਉਂਦੀ, ਦੂਜੀ ਦੇ ਵਿੱਚ ਸਹਿਣ ਸ਼ਕਤੀ ਹੁੰਦੀ ਹੈ, ਪਰ ਜਿਹਨੂੰ ਬਿਮਾਰੀ ਆਉਂਦੀ ਹੈ ਉਹਦੇ ਕਰਕੇ ਦੂਜੀ ਸਹਿਣ ਸ਼ਕਤੀ ਵਾਲੀ ਕਿਸਮ ਨੂੰ ਵੀ ਬਿਮਾਰੀ ਜਾਂ ਕੀੜਾ ਲੱਗਣ ਲੱਗ ਪੈਂਦਾ, ਤਾਂ ਉਹਦੀ ਵੀ ਜਿਹੜੀ ਸਹਿਣ ਸ਼ਕਤੀ ਟੁੱਟ ਜਾਂਦੀ ਹੈ।
ਹੂੰ ਜੀ ਜੀ ਹੂੰ
ਅਤੇ ਇਸ ਕਰਕੇ ਇੱਕ ਤੋਂ ਵੱਧ ਵੈਰਾਈਟੀਆਂ ਜੀ ਸਦਕੇ ਬੀਜੋ, ਪਰ ਉਹਨਾਂ ਨੂੰ ਅੱਡ ਅੱਡ ਨਰੋਲ ਬੀਜੋ ਬਿਲਕੁਲ ਆਪਣੇ ਖੇਤਾਂ ਦੇ ਵਿੱਚ।
ਜੀ ਜੀ ਡਾਕਟਰ ਸਾਹਿਬ, ਤੁਸੀਂ ਗੱਲ, ਮੈਂ ਤੁਹਾਨੂੰ ਰੋਕ ਰਿਹਾ ਵਾਂ, ਜਿਹੜੀ ਸੁੰਡੀ ਹੈ ਇਹਦੀ ਬਹੁਤ ਜ਼ਿਆਦਾ ਮਸ਼ਹੂਰੀ ਹੈ, ਕਣਕ ਦੀ ਸੁੰਡੀ, ਕਣਕ ਦੀ ਸੁੰਡੀ ਕਹਿੰਦੇ ਅਸੀਂ ਸੁਪਰ ਸੀਡਰ ਨਾਲ ਅਸੀਂ ਪਰਾਲੀ ਵਿੱਚ ਵਾਹੁਣ ਲੱਗ ਗਏ।
ਜੀ। ਜੀ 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 ਜੀ
ਹੁਣ ਦੱਸੋ ਵੱਡੇ ਵੱਡੇ ਖੇਤੀ ਮਾਹਿਰੋ, ਦੱਸੋ ਅਸੀਂ ਕੀ ਕਰੀਏ?
ਜੀ
ਕਈ ਵਾਰੀ ਜਿਹਨੂੰ ਮੇਰੇ ਵਰਗੇ ਨੂੰ ਨਾਮ ਨਹੀਂ ਲੈਣਾ ਤਾਂ ਉਹ ਵੀ ਕਹਿੰਦੇ ਨੇ ਪੀ ਏ ਯੂ ਲੁਧਿਆਣੇ ਵਾਲੇ ਹੁਣ ਕਿੱਥੇ ਵਗ ਗਏ, ਤੇ ਉਸ ਦਾ ਕਈ ਵਾਰੀ ਰਾਜਨੀਤੀਕਰਨ ਵੀ ਹੋ ਜਾਂਦਾ।
ਜੀ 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 ਬਿਲਕੁਲ। ਦੇਖੋ ਸਾਹਿਬ ਸਿੰਘ ਜੀ, ਸੁੰਡੀ ਹੈ ਜਿਹੜੀ ਵੈਸੇ ਤਾਂ ਇਹ ਕੋਈ ਨਵੀਂ ਨਹੀਂ ਆਉਣ ਲੱਗੀ, ਠੀਕ ਹੈ ਜੀ।
ਹੂੰ
ਇਹ ਸੁੰਡੀ ਅਸਲ ਦੇ ਵਿੱਚ ਕਣਕ ਦੀ ਸੁੰਡੀ ਹੈ ਹੀ ਨਹੀਂ ਸੀ, ਇਹ ਸੁੰਡੀ ਝੋਨੇ ਦਾ ਕੀੜਾ ਸੀ, ਠੀਕ ਹੈ ਜੀ।
ਹੂੰ ਜੀ।
ਝੋਨੇ ਦੇ ਵਿੱਚ ਤਿੰਨ ਤਰ੍ਹਾਂ ਦੇ ਤਣੇ ਦੇ ਗੜੂਏ ਜਾਂ ਤਣੇ ਦੀਆਂ ਸੁੰਡੀਆਂ ਪੈਂਦੀਆਂ, ਜਿਹਦੇ ਵਿੱਚ ਚਿੱਟਾ, ਪੀਲਾ ਅਤੇ ਗੁਲਾਬੀ ਤਣੇ ਦੀ ਸੁੰਡੀ ਹੁੰਦੀ ਹੈ।
ਹੂੰ ਹੂੰ
ਇਹ ਜਿਹੜੀ ਗੁਲਾਬੀ ਹੁੰਦੀ ਹੈ ਝੋਨੇ ਦੇ ਵਿੱਚ ਅਖੀਰੀ ਟਾਈਮ ਦੇ ਵਿੱਚ ਆਉਂਦੀ ਹੈ, ਜਦੋਂ ਨਸਾਰਾ ਹੋ ਚੁੱਕਾ ਹੁੰਦਾ।
ਜੀ।
ਤਾਂ ਉਹਦੇ ਨਾਲ ਇੱਕ ਫੈਕਟਰ ਤਾਂ ਇਹ ਆ ਗਿਆ ਕਿ ਉਹ ਲੇਟ ਆਉਂਦੀ ਹੈ ਅਤੇ ਕਈ ਵਾਰੀ ਉਦੋਂ ਤੱਕ ਆਪਣੀਆਂ ਮੁੰਜਰਾਂ ਝੁੱਕ ਜਾਂਦੀਆਂ। ਆਪਾਂ ਕਹਿੰਦੇ ਹਾਂ ਵੀ ਚਲੋ ਥੋੜ੍ਹੀ ਬਹੁਤ ਜੇ ਸੁੰਡੀ ਆ ਵੀ ਗਈ ਹੈ ਤਾਂ ਹੁਣ ਇਹਨੂੰ ਕੰਟਰੋਲ ਕਰਨ ਦੀ ਲੋੜ ਨਹੀਂ ਹੈਗੀ।
ਹਾਂ ਹਾਂ ਜੀ ਜੀ।
ਅਤੇ ਦੂਸਰਾ ਕਿ ਜਿਵੇਂ ਵਾਤਾਵਰਨ ਦੇ ਵਿੱਚ ਬਦਲਾਅ ਹੋ ਰਿਹਾ, ਜਿਹਨੂੰ ਆਪਾਂ ਗਲੋਬਲ ਵਾਰਮਿੰਗ ਕਹਿ ਦਿੰਦੇ ਹਾਂ ਜਾਂ ਆਪਣੇ ਤਾਪਮਾਨ ਦੇ ਵਿੱਚ ਬਦਲਾਅ ਹੋ ਰਿਹਾ, ਉਹਦੇ ਨਾਲ ਕੀ ਹੈ ਕਿ ਅੱਗੇ ਜਿਵੇਂ ਠੰਡ ਪਹਿਲਾਂ ਪੈਣੀ ਸ਼ੁਰੂ ਹੋ ਜਾਂਦੀ ਸੀ ਤਾਂ ਜੋ ਕਣਕ ਬੀਜੀ ਜਾਂਦੀ ਸੀ ਤਾਂ ਜਿਹੜੇ ਝੋਨੇ ਵਾਲੇ ਕੀੜੇ ਹੁੰਦੇ ਸੀ ਉਹ ਛੇਤੀ ਹੀ ਸੌਂ ਜਾਂਦੇ ਹੁੰਦੇ ਸੀ।
ਹੂੰ ਵਨ ਹਾਂ ਹੂੰ ਜੀ।
ਪਰ ਹੁਣ ਅੱਜ ਕੱਲ੍ਹ ਕਿਉਂਕਿ ਠੰਡ ਹੈ ਜਿਹੜੀ ਉਹ ਲੇਟ ਤੱਕ ਸ਼ੁਰੂ ਨਹੀਂ ਹੁੰਦੀ ਉਨੀ ਪੈਣੀ, ਤਾਂ ਉਹ ਝੋਨੇ ਵਾਲੇ ਕੀੜੇ ਐਕਟਿਵ ਰਹਿੰਦੇ ਨੇ ਅਤੇ ਝੋਨੇ ਦੀ ਫਸਲ ਜਦੋਂ ਖੇਤ 'ਚੋਂ ਖਤਮ ਹੋ ਜਾਂਦੀ ਹੈ, ਉਸ ਤੋਂ ਬਾਅਦ ਨਾਲ ਦੀ ਨਾਲ ਆਪਾਂ ਕਣਕ ਦੀ ਫਸਲ ਬੀਜ ਦਿੰਦੇ ਹਾਂ, ਤਾਂ ਉਹਨਾਂ ਨੂੰ ਫਿਰ ਨਵਾਂ ਘਰ ਵੀ ਚਾਹੀਦਾ ਰਹਿਣ ਵਾਸਤੇ ਅਤੇ ਉਹਨਾਂ ਨੂੰ ਖੁਰਾਕ ਵੀ ਚਾਹੀਦੀ ਹੈ।
ਹਾਂ ਹੂੰ ਹੂੰ ਹਾਂ ਹੂੰ ਜੀ ਜੀ।
ਤਾਂ ਉਹ ਖੁਰਾਕ ਅਤੇ ਘਰ ਹੈ ਜਿਹੜੀ ਉਹ ਕਣਕ ਦੇ ਛੋਟੇ ਬੂਟਿਆਂ ਦੇ ਰੂਪ ਦੇ ਵਿੱਚ ਉਹਨਾਂ ਨੂੰ ਦਿਖਦੀ ਹੈ ਅਤੇ ਉਹਦੇ 'ਤੇ ਉਹ ਹਮਲਾ ਕਰ ਦਿੰਦੇ ਨੇ।
ਕਣਕਾਂ ਜੀ ਜੀ।
ਤਾਂ ਪਹਿਲੀ ਬੇਨਤੀ ਕਿਸਾਨਾਂ ਨੂੰ ਮੈਂ ਇਹ ਹੈ, ਹੁਣ ਤਾਂ ਚਲੋ ਟਾਈਮ ਇਹਦਾ ਥੋੜ੍ਹਾ ਜਿਹਾ ਲੇਟ ਹੋ ਗਿਆ, ਅੱਗੇ ਤੋਂ ਜੇ ਝੋਨੇ ਦੇ ਵਿੱਚ ਆਪਣੇ ਗੜੂਏ ਦੀ ਪ੍ਰੋਬਲਮ ਹੈ, ਜਿਹੜੀ ਤਣੇ ਦੀ ਸੁੰਡੀ ਦੀ ਪ੍ਰੋਬਲਮ ਆਉਂਦੀ ਹੈ, ਉਹਨੂੰ ਝੋਨੇ 'ਚ ਕੰਟਰੋਲ ਕਰੋ।
ਹਾਂ।
ਉਹਨੂੰ ਝੋਨੇ ਦੇ ਵਿੱਚ ਸਪਰੇਹਾਂ ਕਰਕੇ ਜਾਂ ਹੋਰ ਜਿਵੇਂ ਸਾਡੀਆਂ ਸਿਫਾਰਸ਼ਾਂ ਹੈਗੀਆਂ ਉਹ ਵਰਤ ਕੇ ਉਹਨੂੰ ਝੋਨੇ 'ਚ ਕੰਟਰੋਲ ਕਰੋ, ਤਾਂ ਕਿ ਉਹਦਾ ਕੈਰੀ ਓਵਰ ਹੈ ਜਿਹੜਾ ਉਹ ਅਗਲੇ ਕਣਕ ਦੀ ਫਸਲ ਤੱਕ ਉਹ ਜਾਵੇ ਹੀ ਘੱਟ।
ਜੇ ਜੇ ਨਹੀਂ ਕੰਟਰੋਲ ਕਰ ਸਕੇ, ਕਈ ਮਜਬੂਰੀਆਂ ਹੁੰਦੀਆਂ ਨੇ, ਕੋਈ ਖੇਤ ਦੀ ਸਥਿਤੀ ਜਿਹੜੀ ਉਹ ਅਲੱਗ ਹੁੰਦੀ ਹੈ ਜਾਂ ਆਪਾਂ ਇੱਥੋਂ ਦੀ ਤਜਰਬਾ ਜਿਹੜਾ ਹੋਰ ਹੋ ਸਕਦਾ।
ਜੀ। ਨਹੀਂ, ਉਹਦੇ 'ਚ ਮੈਂ ਦੱਸਿਆ ਜਿਵੇਂ ਐਤਕੀ ਦੀ ਹੁਣ ਗੱਲ ਹੈ ਵੀ ਲੇਟ ਹੋ ਗਏ ਹੁਣ, ਹੈ ਨਾ, ਨਹੀਂ ਕੀਤੀ, ਸੁੰਡੀ ਆਈ ਬੜੀ ਲੇਟ, ਹੈ ਨਾ ਜੀ।
ਹਾਂ ਹਾਂ
ਤਾਂ ਉਹਦੇ ਵਿੱਚ ਫਿਰ ਦੂਸਰਾ ਇਹ ਹੈ ਕਿ ਜਿਵੇਂ ਮੈਂ ਪਹਿਲਾਂ ਕਿਹਾ ਕਿ ਝੋਨੇ ਦੀ ਵਾਢੀ ਤੋਂ ਬਾਅਦ ਕਣਕ ਦੀ ਬਿਜਾਈ ਦੇ ਵਿੱਚ ਕੁਛ ਵਕਫਾ ਦਿਓ, ਠੀਕ ਹੈ ਜੀ।
ਹੂੰ
ਉਸ ਦੌਰਾਨ ਜਿਹੜੀ ਰੌਣੀ ਤੁਸੀਂ ਕਰਨੀ ਹੈ, ਕੋਸ਼ਿਸ਼ ਕਰੋ ਵੀ ਦਿਨ ਵੇਲੇ ਪਾਣੀ ਲਾਓ, ਠੀਕ ਹੈ ਜੀ।
ਕਈ ਵਾਰੀ ਕਿਸਾਨ ਉਸੇ ਹੀ ਰੌਣੀ ਦਾ ਮਤਲਬ ਉਹਨਾਂ ਨੇ ਬਿਜਾਈ ਕਰਨੀ ਹੁੰਦੀ, ਕਿਉਂਕਿ ਜੇ ਰੌਣੀ ਕਰਦੇ ਨੇ ਲੇਟ ਝੋਨਾ ਵੱਢਿਆ ਤਾਂ ਉਹ ਬੱਤਰ ਨਹੀਂ ਹੁੰਦਾ ਹੈਗਾ, ਕਾਫੀ ਲੇਟ ਚਲੀ ਜਾਂਦੀ ਹੈ।
ਜੀ ਨਹੀਂ, ਉਹ ਸਾਰੀਆਂ ਚੀਜ਼ਾਂ ਫੈਕਟਰ ਹੈਗੇ ਨੇ, ਪਰ ਜੇ ਆਪਣੇ ਕੋਲ ਹੋ ਸਕਦਾ ਤਾਂ ਉਹਦੇ 'ਚ ਵਕਫਾ ਜ਼ਰੂਰ ਦਿਓ ਅਤੇ ਦਿਨ ਵੇਲੇ ਪਾਣੀ ਲਾਓ, ਤਾਂ ਕਿ ਉਹ ਸੁੰਡੀਆਂ ਤਾਰਾਂ ਆਉਣਗੀਆਂ ਤਾਂ ਉਹਨੂੰ ਚਿੜੀਆਂ ਚੁੜੀਆਂ ਖਾ ਜਾਣਗੀਆਂ, ਆਪਣੀ ਇਹਦੇ ਨਾਲ ਟੈਨਸ਼ਨ ਘੱਟ ਜੂਗੀ।
ਹੂੰ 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 ਜੀ।
ਜੇ ਨਹੀਂ ਆਪਾਂ ਕਰ ਸਕਦੇ ਤਾਂ ਫਿਰ ਉਹਦੀ ਨਿਗਰਾਨੀ ਬਹੁਤ ਜ਼ਰੂਰੀ ਹੈ ਦੇਖੋ, ਠੀਕ ਹੈ, ਕਿਉਂਕਿ ਕਿਸਾਨ ਨੂੰ ਅਕਸਰ ਉਦੋਂ ਪਤਾ ਲੱਗਦਾ ਕਿ ਜਦੋਂ ਬੂਟੇ ਸੁੱਕਣੇ ਸ਼ੁਰੂ ਹੋ ਜਾਂਦੇ ਆ, ਔਰ ਉਸ ਵਕਤ ਕਣਕ ਦੇ ਬੂਟੇ ਹੁੰਦੇ ਵਿਚਾਰੇ ਇਕੱਲੀ ਇਕੱਲੀ ਸ਼ਾਖ ਹੈ, ਉਹਦੇ ਵਿੱਚ ਮੋਰੀ ਕਰਕੇ ਸੁੰਡੀ ਵੜ ਜਾਂਦੀ ਹੈ ਅਤੇ ਉਸ ਤੋਂ ਬਾਅਦ ਜਮਾ ਬੂਟਾ ਜਿਹੜਾ ਸੁੱਕਿਆ ਹੋਇਆ ਨਜ਼ਰ ਆਉਂਦਾ।
ਜੀ। ਹੂੰ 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 ਹੂੰ।
ਦੂਸਰੀ ਗੱਲ ਕਿ ਜਿਹੜੀ ਤਣੇ ਦੀ ਗੁਲਾਬੀ ਸੁੰਡੀ ਹੈ, ਇਹ ਰਾਤ ਵੇਲੇ ਕੰਮ ਕਰਦੀ ਹੈ, ਰਾਤ ਵੇਲੇ ਹਮਲਾ ਕਰਦੀ ਹੈ, ਜਦੋਂ ਜਿਹਦਾ ਸਾਨੂੰ ਕਿ ਹਨੇਰੇ ਦੇ ਵਿੱਚ ਨਹੀਂ ਪਤਾ ਲੱਗਦਾ, ਜਦ ਨੂੰ ਸਾਨੂੰ ਪਤਾ ਲੱਗਦਾ ਇਹਦਾ ਪ੍ਰੋਬਲਮ ਹੈ ਜਿਹੜੀ ਆ ਚੁੱਕੀ ਹੁੰਦੀ ਹੈ।
ਹੂੰ। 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 ਹੂੰ।
ਤਾਂ ਉਹਦੇ ਕਰਕੇ ਇਹਦੀ ਨਿਗਰਾਨੀ ਹੈ ਜਿਹੜੀ ਉਹ ਬਹੁਤ ਜ਼ਰੂਰੀ ਹੈ ਸਟਾਰਟਿੰਗ ਦੇ ਵਿੱਚ ਖਾਸ ਤੌਰ ਤੇ।
ਹੂੰ।
ਜੇ ਤੁਹਾਨੂੰ ਪਤਾ ਹੈ ਵੀ ਝੋਨੇ ਦੇ ਵਿੱਚ ਪ੍ਰੋਬਲਮ ਆਈ ਸੀ, ਠੀਕ ਹੈ, ਤੇ ਅਸੀਂ ਨਾਲ ਦੀ ਨਾਲ ਅਸੀਂ ਜਿਹੜਾ ਹੈ ਕਣਕ ਵੀ ਬਿਜਾਈ ਕਰ ਦਿੱਤੀ ਆ, ਤਾਂ ਕਣਕ ਦੇ ਵਿੱਚ ਨਿਗਰਾਨੀ ਆਪਣੀ ਜਾਰੀ ਰੱਖੋ।
ਹੂੰ। ਹੂੰ। ਹੂੰ।
ਫਿਰ ਕਣਕ ਦੇ ਵਿੱਚ ਜੇ ਪ੍ਰੋਬਲਮ ਆ ਜਾਂਦੀ ਹੈ ਤਾਂ ਸਾਡੇ ਕੋਲੇ ਦੋ ਤਰੀਕੇ ਨੇ ਜੀ।
ਹੂੰ।
ਪਹਿਲਾ ਤਰੀਕਾ ਤਾਂ ਹੈ ਵੀ ਜੇ ਤਾਂ ਤੁਸੀਂ ਹਜੇ ਮੰਨ ਲਓ ਵੀ ਆਪਣੇ ਪਹਿਲੇ ਪਾਣੀ ਦੇ ਨੇੜੇ ਜਾ ਕੇ ਪ੍ਰੋਬਲਮ ਆਉਂਦੀ ਹੈ, ਥੋੜ੍ਹੀ ਲੇਟ ਆਉਂਦੀ ਹੈ, ਠੀਕ ਹੈ ਜੀ, ਤਾਂ ਤੁਸੀਂ ਦਾਣੇਦਾਰ ਦਵਾਈਆਂ ਵਰਤ ਸਕਦੇ ਹੋ।
ਹੂੰ। ਹੂੰ। ਜੀ।
ਦਾਣੇਦਾਰ ਦਵਾਈਆਂ ਦੇ ਵਿੱਚ ਰੀਜੈਂਟ ਦਵਾਈ ਹੈਗੀ ਹੈ, ਮੋਟਲ ਦਵਾਈ ਹੈਗੀ, ਫਿਪਰੋਨਿਲ ਸਾਲਟ ਹੈ ਜਿਹਦੇ ਵਿੱਚ, ਉਹਨੂੰ ਤੁਸੀਂ ਸੱਤ ਕਿੱਲੋ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਪਹਿਲੇ ਪਾਣੀ ਦੇ ਮੂਹਰੇ ਛੱਟਾ ਮਾਰ ਦਿਓ ਰੇਤੇ ਦੇ ਵਿੱਚ ਰਲਾ ਕੇ।
ਜੀ ਜੀ। ਪਾਣੀ ਦੇ ਛਿੱਟਾ। ਹੂੰ।
ਉਹਦੇ ਨਾਲ ਕੀ ਹੋਊਗਾ ਕਿ ਉਹ ਜ਼ਮੀਨ ਦੇ ਵਿੱਚ ਜਾਊਗੀ, ਮਗਰ ਆਪਾਂ ਪਾਣੀ ਲਾ ਦੇਣਾ, ਉਹ ਪਾਣੀ ਦੇ ਵਿੱਚ ਦਵਾਈ ਘੁਲ ਕੇ ਬੂਟਾ ਜੜ੍ਹਾਂ ਦੇ ਰਾਹੀਂ ਉਹਨੂੰ ਚੱਕ ਲਊਗਾ।
ਹਾਂ। ਠੀਕ ਹੈ।
ਤਾਂ ਉਹਦੇ ਨਾਲ ਕੀ ਹੈ ਕਿ ਜਿਹੜੀ ਸੁੰਡੀ ਪਹਿਲਾਂ ਤੋਂ ਹੀ ਬੂਟੇ ਦੇ ਵਿੱਚ ਬੈਠੀ ਹੋਈ ਉਹ ਵੀ ਮਰ ਜਾਊਗੀ।
ਹਾਂ।
ਇੱਕ ਇਹਦਾ ਜਿਹੜਾ ਅਸਰ ਹੈ ਉਹ ਬਹੁਤ ਲੰਮੇ ਸਮੇਂ ਤੱਕ ਰਹਿੰਦਾ, ਤਾਂ ਉਹਦੇ ਨਾਲ ਸਭ ਤੋਂ ਅਸਰਦਾਰ ਤਾਂ ਉਹ ਤਰੀਕਾ।
ਲੰਮੇ ਸਮੇਂ, ਹਾਂ।
ਦੂਸਰੀ ਸਿਚੁਏਸ਼ਨ ਆ ਗਈ ਕਿ ਤੁਸੀਂ ਪਾਣੀ ਨਹੀਂ ਲਾਉਣਾ ਹਜੇ, ਠੀਕ ਹੈ, ਜਾਂ ਤਾਂ ਤੁਹਾਡੀ ਬਹੁਤ ਛੇਤੀ ਪ੍ਰੋਬਲਮ ਆ ਗਈ ਸੁੰਡੀ ਦੀ, ਹੈ ਨਾ, ਹਜੇ ਪਾਣੀ ਦਾ ਟਾਈਮ ਨਹੀਂ ਹੋਇਆ, ਜਾਂ ਤੁਸੀਂ ਪਹਿਲਾਂ ਪਾਣੀ ਲਾ ਚੁੱਕੇ ਉਸ ਤੋਂ ਬਾਅਦ ਸੁੰਡੀ ਦੀ ਪ੍ਰੋਬਲਮ ਆਉਂਦੀ ਹੈ, ਤੁਸੀਂ ਹੋਰ ਪਾਣੀ ਨਹੀਂ ਲਾਉਣਾ, ਫਿਰ ਸਪਰੇਅ ਸਾਨੂੰ ਕਰਨਾ ਪਊਗਾ।
ਹਾਂ। ਹੂੰ। ਹੂੰ। ਜੀ।
ਸਪਰੇਅ ਦੇ ਵਿੱਚ ਕੋਰਾਜਨ ਦਵਾਈ ਦੀ ਸਾਡੀ ਸਿਫਾਰਿਸ਼ ਹੈਗੀ ਆ, ਪੰਜਾਹ ਐਮ ਐਲ ਕੋਰਾਜਨ ਸੌ ਲੀਟਰ ਪਾਣੀ ਦੇ ਵਿੱਚ ਘੋਲ ਕੇ ਤੁਸੀਂ ਸਪਰੇਅ ਹੈ ਜਿਹੜੀ ਕਰਨੀ ਆ, ਪਰ ਉਹ ਸਪਰੇਅ ਸ਼ਾਮ ਵੇਲੇ ਕਰਨੀ ਆ ਆਪਾਂ, ਤਾਂ ਕਿਉਂਕਿ ਸ਼ਾਮ ਵੇਲੇ ਸੁੰਡੀ ਹੈ ਜਿਹੜੀ ਐਕਟਿਵ ਹੁੰਦੀ ਹੈ।
ਜੀ। ਜੀ ਜੀ। ਹੂੰ।
ਪਰ ਇੱਥੇ ਮੈਂ ਕਿਸਾਨ ਵੀਰਾਂ ਨੂੰ ਇਹ ਵੀ ਦੱਸ ਦੇਵਾਂ ਕਿ ਜਿਹੜੀਆਂ ਦਵਾਈਆਂ ਨੇ ਜਿਵੇਂ ਕੋਰਾਜਨ ਹੈ ਜਾਂ ਰੀਜੈਂਟ ਵਗੈਰਾ, ਇਹਨਾਂ ਨੂੰ ਕੰਮ ਕਰਨ ਲਈ ਕੁਝ ਸਮਾਂ ਲੱਗਦਾ, ਠੀਕ ਹੈ, ਬੂਟੇ ਦੇ ਵਿੱਚ ਜਜ਼ਬ ਹੁੰਦੀਆਂ, ਉਸ ਤੋਂ ਬਾਅਦ ਸੁੰਡੀ ਉਹਨੂੰ ਖਾਂਦੀ ਹੈ, ਤਾਂ ਜ਼ਹਿਰ ਨੂੰ ਅਸਰ ਕਰਨ ਨੂੰ ਟਾਈਮ ਲੱਗਦਾ।
ਹੂੰ। ਜੀ। ਜੀ।
ਤੇ ਇਸ ਕਰਕੇ ਆਪਾਂ ਜਦੋਂ ਇੱਕ ਵਾਰੀ ਤੁਸੀਂ ਸਿਫਾਰਿਸ਼ ਕੀਤੀ ਮਾਤਰਾ 'ਚ, ਸਿਫਾਰਿਸ਼ ਕੀਤੇ ਤਰੀਕੇ ਨਾਲ ਸਪਰੇਅ ਜਾਂ ਦਵਾਈ ਜਿਹੜੀ ਹੈ ਛੱਟੇ ਨਾਲ ਪਾਤੀ, ਉਸ ਤੋਂ ਬਾਅਦ ਥੋੜ੍ਹਾ ਜਿਹਾ ਸੰਜਮ ਰੱਖੋ, ਨਾਲ ਦੀ ਨਾਲ ਦੂਸਰੇ ਤੀਸਰੇ ਦਿਨ ਹੀ ਦੁਬਾਰਾ ਢੋਲੀ ਨਾ ਚੱਕੋ, ਉਹਨੂੰ ਕੰਮ ਕਰਨ ਦਿਓ।
ਹੂੰ। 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 ਜੀ।
ਔਰ ਕਈ ਇਹ ਦਵਾਈਆਂ ਹੁੰਦੀਆਂ ਕਿ ਜਿਹੜੀਆਂ ਇੱਕਦਮ ਮਾਰਦੀਆਂ ਵੀ ਨਹੀਂ ਕੀੜੇ ਨੂੰ, ਠੀਕ ਹੈ, ਕੀੜੇ ਦਾ ਖਾਣਾ ਪੀਣਾ ਰੁਕ ਜਾਂਦਾ, ਪਰ ਉਹ ਮਰਦਾ ਕੁਛ ਦਿਨਾਂ ਤੋਂ ਬਾਅਦ ਹੈ।
ਜੀ। ਜੀ।
ਤੇ ਇਸ ਕਰਕੇ ਇਹ ਇਹਦੇ ਵਿੱਚ ਆਪਾਂ ਨੂੰ ਥੋੜ੍ਹਾ ਜਿਹਾ ਜਿਹੜਾ ਹੌਸਲਾ ਔਰ ਸੰਜਮ ਹੈ ਜਿਹੜਾ ਵਰਤਣਾ ਚਾਹੀਦਾ।
ਜੀ। ਜੀ।
ਔਰ ਇਸ ਇਹਦੇ ਨਾਲ ਨਾਲ ਸਭ ਤੋਂ ਇੰਪੋਰਟੈਂਟ ਚੀਜ਼ ਹੈ ਜੀ ਕਿ ਤੁਸੀਂ ਆਪਣੇ ਨੇੜਲੇ ਖੇਤੀ ਮਾਹਰਾਂ ਨਾਲ ਜ਼ਰੂਰ ਸੰਪਰਕ ਰੱਖੋ, ਠੀਕ ਹੈ।
ਜੀ ਜੀ ਜੀ।
ਅਸੀਂ ਕ੍ਰਿਸ਼ੀ ਵਿਗਿਆਨ ਕੇਂਦਰ, ਹਰ ਜ਼ਿਲ੍ਹੇ ਦੇ ਵਿੱਚ ਕ੍ਰਿਸ਼ੀ ਵਿਗਿਆਨ ਕੇਂਦਰ ਹੈ ਸਾਡਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦਾ, ਔਰ ਫਾਰਮ ਸਲਾਹਕਾਰ ਸੇਵਾ ਕੇਂਦਰ ਹੈ।
ਹੂੰ। ਹੂੰ।
ਉਸ ਤੋਂ ਇਲਾਵਾ ਖੇਤੀਬਾੜੀ ਮਹਿਕਮੇ ਦੇ ਮਾਹਰ ਹੈ ਜਿਹੜੇ, ਉਹ ਸਾਰੇ ਆਪਣੇ ਅਲੱਗ-ਅਲੱਗ ਬਲੋਕਾਂ ਦੇ ਵਿੱਚ ਬੈਠੇ ਨੇ, ਜ਼ਿਲ੍ਹੇ ਦੇ ਵਿੱਚ ਬੈਠੇ ਨੇ, ਤਾਂ ਉਹਨਾਂ ਦੇ ਨਾਲ ਰਾਬਤਾ ਰੱਖ ਕੇ ਕਿਰਪਾ ਕਰਕੇ ਸਿਫਾਰਿਸ਼ ਕੀਤੇ ਤਰੀਕੇ ਤੇ ਟਾਈਮ ਸਿਰ ਅਪਣਾਈਏ ਆਪਾਂ, ਤਾਂ ਕਿ ਉਹ ਨੌਬਤ ਹੀ ਨਾ ਆਵੇ ਕਿ ਸਾਡੇ ਹੱਥੋਂ ਜਿਹੜੀ ਗੱਲ ਹੈ ਜਿਹੜੀ ਉਹ ਨਿਕਲ ਚੁੱਕੀ ਹੋਵੇ।
ਹੂੰ। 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 ਜੀ ਜੀ। ਇਹ ਇੱਕ ਡਾਕਟਰ ਸਾਹਿਬ, ਜਿਵੇਂ ਕੁਛ ਕੁਛ ਕਿਸਾਨ ਨਹੀਂ, ਵੱਡੀ ਗਿਣਤੀ ਕਿਸਾਨ ਨੇ ਜਿਹੜੇ ਬੀਜ ਨੂੰ ਦਵਾਈ ਲਾ ਕੇ ਮਤਲਬ ਫਿਰ ਬਿਜਾਈ ਕਰਦੇ ਨੇ, ਉਹ ਤਰੀਕਾ ਕਿੱਦਾਂ ਜੀ?
ਬਹੁਤ ਵਧੀਆ ਜੀ, ਮੈਂ ਤਾਂ ਹਰ ਇੱਕ ਮਾਧਿਅਮ ਰਾਹੀਂ ਹਰ ਇੱਕ ਸਟੇਜ 'ਤੇ ਕਿਸਾਨਾਂ ਨੂੰ ਕਹਿੰਦਾ ਕਿ ਫਸਲ ਜਿਹੜੀ ਮਰਜ਼ੀ ਹੋਵੇ, ਉਹ ਬੀਜ ਨੂੰ ਜਿਵੇਂ ਸਿਫਾਰਿਸ਼ ਕੀਤੇ ਤਰੀਕੇ ਨਾਲ ਸਿਫਾਰਿਸ਼ ਕੀਤੀ ਹੋਈ ਦਵਾਈ ਜ਼ਰੂਰ ਲਾ ਕੇ ਬੀਜੋ।
ਹੂੰ। ਸੁੰਡੀ ਵਾਸਤੇ ਜੀ।
ਸੁੰਡੀ ਵਾਸਤੇ ਇਹਦੇ ਵਿੱਚ ਇਹ ਹੈ ਜੀ ਕਿ ਕਣਕ ਦੇ ਵਿੱਚ ਜਿਹੜੀ ਸਾਡੀਆਂ ਦਵਾਈਆਂ ਦੀ ਸਿਫਾਰਿਸ਼ ਹੈ ਉਹ ਹੈਗੀ ਜਿਵੇਂ ਕਰੂਜ਼ਰ ਦਵਾਈ ਦੀ ਸਿਫਾਰਿਸ਼ ਹੈ ਜਿਹਦੇ 'ਚ ਅਕਟਾਰਾ ਵਾਲਾ ਸਾਲਟ ਹੈ, ਜਾਂ ਨੀਓਨਿਕਸ ਦਵਾਈ ਦੀ ਸਿਫਾਰਿਸ਼ ਹੈ, ਉਹ ਸੁੰਡੀ ਤੇ ਕਈ ਵਾਰੀ ਉਹਨਾਂ ਅਸਰ ਨਹੀਂ ਕਰਦੀਆਂ, ਉਹ ਰਸ ਚੂਸਣ ਵਾਲੇ ਕੀੜਿਆਂ ਦੇ ਉੱਤੇ ਜ਼ਿਆਦਾ ਅਸਰ ਕਰਦੀਆਂ ਉਹ ਦਵਾਈਆਂ ਜਿਹੜੀਆਂ ਹੈਗੀਆਂ।
ਹੂੰ। ਜੀ। ਹਾਂ ਹਾਂ ਜੀ। ਜੀ।
ਸੁੰਡੀਆਂ ਪਿੱਛੇ ਤੁਹਾਨੂੰ ਜਿਹੜਾ ਹੈ ਉਹ ਸਪਰੇਅ ਜਾਂ ਦਾਣੇਦਾਰ ਦਵਾਈ ਹੀ ਪਾਉਣੀ ਪਊਗੀ, ਜਿਹੜੀ ਹੈ ਗੁਲਾਬੀ ਸੁੰਡੀ ਦੀ ਜੇ ਆਪਾਂ ਗੱਲ ਕਰੀਏ।
ਜੀ।